ਸਹਾਇ ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰਨਾ ਉਨ ਤੇ ਆਵੈ ਧਾਇ। ਸਭ ਥਾਈ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਪੰਥ ਕੇ ਵਾਲੀ ਸ਼ਮਸ਼ੇਰੇ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਆਦਿ ਦਰਬਾਰ, ਸ੍ਰੀ ਦਸਮ ਦਰਬਾਰ, ਸ੍ਰੀ ਸਰਬਲੋਹ ਦਰਬਾਰ ਜੀ ਕੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ khalsa ਸਾਹਿਬ ਬੋਲੋ ਜੀ। ਵਾਹਿਗੁਰੂ। ਗੁਰੂ ਜੀ ਕੇ ਚਾਰ ਸਾਹਿਬਜ਼ਾਦੇ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ। ਗੁਰੂ ਜੀ ਕੇ ਪੰਜ ਪਿਆਰੇ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ। ਗੁਰੂ ਜੀ ਕੇ ਪੰਜ ਵੀਰ ਦਇਆ ਸਿੰਘ, ਸਤਨਾਮ ਸਿੰਘ, ਟਹਿਲ ਸਿੰਘ, ਮਤੀਰ, ਈਸ਼ਰ ਸਿੰਘ, ਬਰਫਤਿਹ ਸਿੰਘ। ਇਹ ਪੰਚੇ ਮੁਕਤੇ ਪਰਬੀਰ ਨਿਹੰਗ ਸਿੰਘਾਂ, ਭੁਜੰਗ ਸਿੰਘਾਂ, ਸ਼ਹੀਦ ਸਿੰਘਾਂ ਦੀ ਕਮਾਈ ਦਾ ਧਿਆਨ ਧਰ ਕੇ khalsa ਸਾਹਿਬ ਬੋਲੋ ਜੀ। ਚਾਰ ਤਖਤ ਪੰਜਵਾਂ ਤਖਤ ਬੁੱਢਾ ਦਲ ਛਿਆਨਵੇਂ ਕਰੋੜ ਦੀ ਪੁੱਤਰ ਕਮਾਈ ਦਾ ਧਿਆਨ ਧਰ ਕੇ khalsa ਸਾਹਿਬ ਬੋਲੋ ਜੀ। ਸਰਬੱਤ khalsa ਜੀ ਕੋ Ardas ਹੈ ਜੀ, ਸਰਬੱਤ khalsa ਜੀ ਕੋ ਵਾਹਿਗੁਰੂ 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 ਵਾਹਿਗੁਰੂ। ਜਿਤ ਆਵੈ ਜਿਤ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ khalsa ਜੀ ਸਾਹਿਬ ਤਾਂ ਤਾਂ ਰੱਛਾ ਰਿਆਇਤ ਦੇਗ ਤੇਗ ਫਤਿਹ ਬਿਰਦ ਕੇ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। khalsa ਜੀ ਕੇ ਬੋਲ ਬਾਲੇ ਬੋਲੋ ਜੀ। ਵਾਹਿਗੁਰੂ। ਸਿੱਖਾਂ ਨੂੰ sikhi ਦਾਨ, ਕੇਸ ਦਾਨ, ਰਹਿ ਦਾਨ, ਵਿਵੇਕ ਦਾਨ, ਰੱਛਾ ਦਾਨ, ਦਾਨਾ ਸਿਰ ਦਾਨ, ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਹਜੂਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਰਹੇ ਧਰਮ ਕਾ ਜੈਕਾਰ khalsa ਸਾਹਿਬ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪਾਤੇ ਰਾਖੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਾ ਗੁਰਧਾਮਾਂ ਤੋਂ ਜਿਨ੍ਹਾਂ ਤੋਂ khalsa ਪੰਥ ਨੂੰ ਵਿਛੋੜਿਆ ਗਿਆ ਹੈ ਜੀ, ਖੁੱਲੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਪਿਆਰੇ khalsa ਜੀ ਨੂੰ ਬਖਸ਼ੋ। ਇਹ ਨਿਮਾਣਿਆਂ ਦੇ ਮਾਨ, ਨਿ- ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਬਾਦਸ਼ਾਹ ਦਰਵੇਸ਼ ਚਿੱਟਾਂ ਬਾਜਾਂ ਵਾਲੇ, ਅੰਮ੍ਰਿਤ ਕੇ ਦਾਤੇ, ਪੰਥ ਕੇ ਵਿਧਾਤੇ, ਨੀਲੇ ਤੇ ਸ਼ਾਹ ਸਵਾਰ khalsa fauj ਦੇ ਸਰਦਾਰ, ਮਰਦੇ ਖੁਦਾ ਸਾਹਿਬੇ ਕਮਾਲ, ਅਕਾਲੀ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਆ ਸ਼ਕਤੀ ਮਾਤਾ ਸਾਹਿਬ ਦੇਵਾ ਜੀ, ਸਮੂਹ ਛਿਆਨਵੇਂ ਕਰੋੜ ਸ਼ਹੀਦੋ ਸਿੰਘ ਹੋ, ਧੰਨ ਬਾਪੂ ਮੇਤ ਸਿੰਘ ਛੇ ਹਜ਼ਾਰ ਸ਼ਹੀਦੋ ਸਿੰਘ, ਧੰਨ ਬਾਪੂ ਜੋਰਾਵਰ ਸਿੰਘ, ਧੰਨ ਬਾਪੂ ਫਤਿਹ ਸਿੰਘ, ਧੰਨ ਮਾਤਾ ਗੁਜਰ ਕੌਰ। ਆਪ ਜੀ ਦੇ ਪਵਿੱਤਰ ਸਥਾਨ ਗੁਰਦੁਆਰਾ ਸ਼ਹੀਦ ਫਤਿਹਗੜ੍ਹ ਸਾਹਿਬ ਵਿਖੇ ਮਹਾਰਾਜ ਆਪ ਜੀ ਦੇ ਹਜ਼ੂਰ ਮਹਾਰਾਜ ਸ਼ਹੀਦੀ ਦੇਗਾਂ ਹਰ ਰੋਜ਼ ਸਜਾਈਆਂ ਜਾਂਦੀਆਂ ਮਹਾਰਾਜ। ਇਸ ਮਹੀਨੇ ਦੇ ਦੌਰਾਨ ਮਹਾਰਾਜ ਕਿਰਪਾ ਕਰਨੀ, ਚੜ੍ਹਦੀਆਂ ਕਲਾ ਕਰਨੀਆਂ ਮਹਾਰਾਜ। ਜਿਹਨਾਂ ਸਿੰਘਾਂ ਨੇ ਮਹਾਰਾਜ ਸੇਵਾ ਕੀਤੀ ਹੈ, ਸੇਵਾ ਕਰਦਿਆਂ ਬਾਣੀ ਪੜ੍ਹਦਿਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਬੇਅੰਤ ਬੇਅੰਤ ਉਂਧਾਈਆਂ ਗਲਤੀਆਂ ਹੋ ਜਾਂਦੀਆਂ ਹਨ, ਜਾਣ ਜੇ ਬੱਚੇ ਸਮਝ ਕਰਕੇ ਮਾਫ ਕਰਨਾ। ਅੱਗੇ ਤੋਂ ਸੋਧੇ ਤੇ ਸਪਸ਼ਟ ਸੇਵਾ ਕਰਨ ਦਾ ਬਲ ਉਦਮ ਚਾਹੋ ਪ੍ਰੇਮ ਬਖਸ਼ਣਾ ਮਹਾਰਾਜ ਜੀ, ਕਿਰਪਾ ਕਰਨੀ, ਹਰ ਮੈਦਾਨ ਹਰ ਦੀਵਾਨ ਫਤਿਹ ਬਖਸ਼ਣੀ। ਆਈ ਹੋਈ ਸੰਗਤ ਦੀ ਹਾਜ਼ਰੀ ਦਰ ਪ੍ਰਵਾਨ ਕਰਨੀ ਮਹਾਰਾਜ, ਚੱਲਿਆ ਚੱਲਿਆ ਕਦਮ ਲੇਖੇ ਲਾਉਣਾ, ਕਿਰਪਾ ਕਰਨੀ ਹਰ ਮੈਦਾਨ ਹਰ ਦੀਵਾਨ ਫਤਿਹ ਬਖਸ਼ਣੀ। ਚਤਰ ਚੱਕਰਵਰਤੀ ਚਤਰ ਚੱਕਰ ਭੁਗਤੇ ਸਿੰਘ ਭਵ ਸੁਭੰਗ ਸਰਬਦਾ ਸਰਬ ਜੁਗਤੇ ਦੁਕਾਲੰਗ ਪ੍ਰਣਾਸੀ ਦਿਆਲੰਗ ਸਰੂਪੇ ਸਦਾ ਅੰਗ ਸੰਗੇ ਭੰਗੰ ਬੇਬੂਤੇ। ਸੀਦੋ ਸਿੰਘੋ ਸਦਾ ਅੰਗ ਸੰਗ ਰਹਿ ਕੇ ਸਹਾਇਤਾ ਕਰਨੀ ਆਪ ਜੀ ਦੇ ਦਰ ਘਰ ਦੇ ਪ੍ਰੀਤਵਾਨ ਭਾਈ ਅਰਮਾਨ ਸਿੰਘ ਜੀ ਮਹਾਰਾਜ ਤੰਦਰੁਸਤੀਆਂ ਵਾਸਤੇ ਆਪ ਜੀ ਦੇ ਹਜੂਰ ਅਰਦਾਸਾਂ ਬੇਨਤੀਆਂ ਕਰਾਉਂਦੇ, ਆਪ ਜੀ ਨੇ ਕਿਰਪਾ ਕਰਨੀ ਆ, ਮਨੋਕਾਮਨਾ ਮਨੋਭਾਵਨਾਵਾਂ ਸੰਪੂਰਨ ਕਰਨੀਆਂ। ਦਿਆ ਕਰਨੰ ਦੁਖਰਨੰ ਸਰਬਤਰ ਆਸਾ ਪੂਰਨ ਹੈ ਮਹਾਰਾਜ। ਸਰਬ ਇੱਛਾਵਾਂ ਮਨੋਕਾਮਨਾ ਮਨੋਭਾਵਨਾਵਾਂ ਸੰਪੂਰਨ ਕਰਨੀਆਂ, ਕਿਰਪਾ ਕਰਨੀ, ਹਰ ਮੈਦਾਨ ਹਰ ਦੀਵਾਨ ਫਤਿਹ ਬਖਸ਼ਣੀ, ਆਪ ਜੀ ਨੇ ਕਿਰਪਾ ਕਰਨੀ ਮਹਾਰਾਜ। ਸ਼ਲੋਕ ਟੂਟੇ ਬੰਧਨ ਜਾਸ ਕੇ ਹੋਆ ਸਾਧੂ ਸੰਗ, ਜੋ ਰਾਤੇ ਰੰਗ ਏਕ ਕੈ ਨਾਨਕ ਗੂੜਾ ਰੰਗ। ਨਾ ਮੈਲਾ ਨਾ ਧੁੰਦਲਾ ਨਾ ਭਗਵਾ ਨਾ ਕੱਚ, ਨਾਨਕ ਲਾਲੋ ਲਾਲ ਹੈ ਸੱਚੇ ਰਤਾ ਸੱਚ। ਲਾਲ ਗੋਪਾਲ ਗੋਬਿੰਦ ਪ੍ਰਭ ਗਹਿ ਰੰਗੀਰਤਾ, ਦੂਸਰ ਨਾਹੀ ਅਵਰ ਕੋ ਨਾਨਕ ਬੇਪਰਵਾਹ। ਨੈਣ ਸਮਾਨੇ ਨੈਣ ਮੈਂ ਬੈਨ ਸਮਾਨੇ ਬੈਨ, ਸਿੰਘ ਸਮਾਨੇ ਗੁਰੂ ਮੈਂ ਭਏ ਐਨ ਕੇ ਐਨ। ਵਿਦੇਸਾ ਕੀਆ ਸਾਗਰੇ ਸਭ ਰੰਗ ਕੇ ਮਾਰਾ ਬਕਾਰਤ ਦਰਵ ਵਿਦੇਸਾ ਕੀਆ ਸਾਗਰੇ ਨੈਣ ਪਾਨ ਗੁਨਤ ਮੀਰ ਸਤ ਸਾਲ ਨੌਜਵਾਨ। ਵਿਦੇਸਾ ਕੀਆ ਸਾਗਰੇ ਸਭ ਜਗੂ ਕੇ ਮਾਰਾ ਬਕਾਰਸਤ ਜੰਗ ਅੰਦਰੂ। ਲਬਾ ਲਬ ਕੰਦਮ ਬਦਮ ਨੋਸ਼ ਕੁਨ ਗਮੇ ਹਰ ਦੋ ਆਲਮ ਫਰਾਮੋਸ਼ ਕੁਨ। ਨਾ ਸਾਜੋ ਨਾ ਬਾਜੋ ਨਾ ਫੌਜੋ ਨਾ ਫਰਸ਼, ਖੁਦਾਵੰਦ ਬਖਸ਼ਿੰਦ ਐਸ਼। ਨਾ ਸਾਜੋ ਨਾ ਬਾਜੋ ਨਾ ਫੌਜੋ ਨਾ ਫਰਸ਼, ਖੁਦਾਵੰਦ ਬਖਸ਼ਿੰਦ ਐਸ਼। ਮਹਾਰਾਜ ਸ਼ਹੀਦੋ ਸਿੰਘ ਧੰਨ ਬਾਪੂ ਜੋਰਾਵਰ ਸਿੰਘ, ਧੰਨ ਬਾਪੂ ਫਤਿਹ ਸਿੰਘ ਮਹਾਰਾਜ ਜੀ, ਆਪ ਜੀਆਂ ਕੋ ਭੋਗ ਲੱਗੇ, ਭੋਗ ਲੱਗਿਆ ਪ੍ਰਸ਼ਾਦ ਸਾਧ ਸੰਗਤ ਵਿੱਚ ਵਰਤੇ, ਜੋ ਜੀ ਛਕੇ ਆਪ ਜੀ ਦਾ ਪਵਿੱਤਰ ਨਾਮ ਸਤਨਾਮ ਸ੍ਰੀ ਵਾਹਿਗੁਰੂ ਜਪਿਆ। ਆਪ ਜੀ ਕਿਰਪਾ ਕਰਨੀ ਆ, ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣੀ ਮਹਾਰਾਜ। ਆਖਰਵਾਦ ਘਾਟ ਭੁੱਲ ਚੁੱਕ ਮਾਫ, ਸਰਬੱਤ ਦੇ ਕਾਰਜ ਰਾਸ ਸਹੀ ਪਿਆਰੇ ਮੇਲ ਜਨਾ ਮਿਲਾਮ ਜੀ ਦਾ ਪਵਿੱਤਰ ਨਾਮ ਚਿਤਾਵੈ।
ਪਿਤਰ ਨਾਮ ਚਿਤਾਵੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਗੁਰੂ ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ khalsa.
khalsa
ਚੜਿਆ ਗੁਰੂ ਗੋਬਿੰਦ ਸਿੰਘ ਦਾ ਧਰਮ ਨਗਾਰਾ, ਮਾਰਿਆ ਨਰੰਗਾ ਤੁਰਕੜਾ ਜਿਨ ਖਿੱਚਿਆ ਹੰਕਾਰਾ।
ਫਤਿਹ।
ਧਰਤੀ ਪੈ ਗਿਆ ਹਲਚਲਾ ਸਭ ਛੋਟੇ ਘਰ ਬਾਰਾ। ਐਸੇ ਧੁੰਦ ਕਲੇਸ਼ ਮੇ ਖਪਿਓ ਸਭ ਸੰਸਾਰਾ। ਰਾਜੇ ਸ਼ਾਹ ਜੀਤੜੇ ਸਭ ਹੋਸੀ ਇਸ਼ਾਰਾ। ਸੱਚੇ ਸਤਿਗੁਰੂ ਬਾਝੋ ਕੋਈ ਨਹੀਂ ਪੈ ਕਾਟਣ ਹਾਰਾ। ਮੀਣੀਏ ਮਸੰਦੀਏ ਨਲੀ ਕੁੜੀ ਮਾਰ ਕੀ ਸਭਾ ਉਠਾਏ ਕੈ, ਤੁਰਕਾਂ ਨੂੰ ਅਦੇ ਅਸਲੋ ਭਾਜੜਾ ਪਾਏ ਕੈ। ਗੁਰਸਿੰਘਾ ਰਜੇ ਕਾਰ ਕਰਿਆਣਗੇ ਗੁਰਾਂ ਦੇ ਪਿਆਰੇ। ਕਾਜ ਕੇਜ ਕਰੇ ਜਾਵੇ ਨਿਹਾਲੋ ਜਾਵੇ, ਧੰਨ ਬਾਪੂ ਫਤਿਹ ਸਿੰਘ ਜੀ ਕੇ ਜਥੇ ਸਿੰਘ ਜੀ ਨੂੰ ਭਾਵੇ।
ਜਾਵੇ ਨਿਹਾਲ ਹੋ ਜਾਵੇ, ਦੁਸ਼ਟ ਦਮਨ ਪਾਤਸ਼ਾਹ ਜੀਆਂ ਨੂੰ ਭਾਵੇ।
ਨਿਹਾਲ ਹੋ ਜਾਵੇ, ਮਾਤਾ ਗੁਜਰੀ ਦੇ ਚਰਨਾਂ ਨੂੰ ਭਾਵੇ।
ਗੱਜ ਕੇ ਜੈਕਾਰੇ ਜਾਵੇ, ਨਿਹਾਲ ਜਾਵੇ, ਆਦਿ ਸ਼ਕਤੀ ਮਾਤਾ ਸਾਹਿਬ ਦੇ ਵਾਲੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਜਾਵੇ, ਨਿਹਾਲ ਹੋ ਜਾਵੇ, ਮਾਤਾ ਜੀਤੋ ਜੀ ਦੇ ਚਰਨਾਂ ਨੂੰ ਭਾਵੇ।
ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਸ਼ਹੀਦੋ ਸਿੰਘੋ ਚਿੱਤਰੋ ਗੁਪਤੋ, ਆਪ ਜੀ ਕੇ ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਮਾਲਕੋ ਸਤਿਗੁਰੂ, ਫੌਜਾਂ ਰੱਖਿਓ ਤਿਆਰ ਬਰ ਤਿਆਰ। ਸੋਢੀ ਸੱਚੇ ਪਾਤਸ਼ਾਹ ਜੀਓ, ਆਪ ਜੀ ਦਾ khalsa ਜਪੇ ਅਕਾਲ ਹੀ ਅਕਾਲ ਹੀ ਅਕਾਲ। ਨਿਹਾਲ ਹੋ ਜਾਵੇ ਸਿੰਘ ਦੇ ਚਰਨਾਂ ਨੂੰ ਭਾਵੇ। ਅਕਾਲ ਦੇਗ ਤੇਗ ਫਤਿਹ, ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ Waheguru ਜੀ ਕੀ ਫਤਿਹ।
khalsa